ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ। Tarntaran ਜਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਵੀ ਆਪਣਾ ਉਮੀਦਵਾਰ ਜੋ ਉਤਾਰਨ ਲਈ ਤਿਆਰੀ ਕੀਤੀ ਜਾ ਰਹੀ ਹੈ। ਉਮੀਦਵਾਰ ਦੀ ਦੌੜ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਖ-ਵੱਖ ਆਗੂ ਜੋ ਟਿਕਟ ਲੈਣ ਦੀ ਰੇਸ ਵਿੱਚ ਲੱਗੇ ਹੋਏ ਨੇ। ਕਿਹੜਾ ਚਿਹਰਾ ਜੋ ਕਾਂਗਰਸ ਪਾਰਟੀ ਦਾ ਉਮੀਦਵਾਰ ਹੋਵੇਗਾ Tarntaran ਹਲਕੇ ਦੇ ਵਿੱਚ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਵੱਖ-ਵੱਖ ਜੋ ਟਿਕਟ ਦੇ ਦਾਅਵੇਦਾਰ ਨੇ, ਉਹਨਾਂ ਦੇ ਵੱਲੋਂ ਆਪਣੀ ਦਾਅਵੇਦਾਰੀ ਪੱਕੀ ਜਤਾਈ ਜਾ ਰਹੀ ਹੈ। ਜੋ ਹਲਕੇ ਦੇ ਵਿੱਚ ਗੱਡੀਆਂ ਘੁਮਾਈਆਂ ਜਾ ਰਹੀਆਂ ਨੇ, ਪੰਜਾਬ ਕਾਂਗਰਸ ਦੇ ਪ੍ਰਧਾਨ ਦੇ ਤੱਕ ਪਹੁੰਚ ਕੀਤੀ ਜਾ ਰਹੀ ਹੈ। ਜੋ ਵਿਰੋਧੀ ਧੜੇ ਦੇ ਨਾਲ ਸੰਬੰਧਿਤ ਕੁਝ ਆਗੂ, ਉਹਨਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ। ਉਹ ਕਿਹੜਾ ਲੀਡਰ ਜਿਸ ਨੂੰ ਇੱਥੇ ਟਿਕਟ ਮਿਲੇਗੀ ਕਾਂਗਰਸ ਵੱਲੋਂ ਤੇ ਜਿੱਤ ਦਰਜ ਕਰੇਗਾ, ਦੋ ਹਜ਼ਾਰ ਸਤਾਈ ਲਈ ਉਹ ਆਪਣੀ ਟਿਕਟ ਪੱਕੀ ਕਰੇਗਾ, ਇਸ ਦੇ ਬਾਰੇ ਵੀ ਅਸੀਂ ਤੁਹਾਨੂੰ ਜੋ ਪੂਰੀ ਜਾਣਕਾਰੀ ਦੇਵਾਂਗੇ। ਸਾਰਿਆਂ ਤੋਂ ਪਹਿਲਾਂ ਸਭ ਨੂੰ ਇੱਕੋ ਹੀ ਗੁਜ਼ਾਰਿਸ਼ ਹੈ, ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਅਪਡੇਟ ਪਹੁੰਚ ਸਕੇ। Tarntaran ਜਿਮਨੀ ਚੋਣ ਦਾ ਅਖਾੜਾ ਭਖਦਾ ਜਾ ਰਿਹਾ ਹੈ। ਭਾਵੇਂ ਚੋਣਾਂ ਅਜੇ ਲੇਟ ਨੇ, ਪਰ ਉਸ ਤੋਂ ਪਹਿਲਾਂ ਜੋ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਵੱਲੋਂ ਲਗਭਗ ਆਪਣੇ ਉਮੀਦਵਾਰ ਤੈਅ ਕਰ ਦਿੱਤੇ ਗਏ ਨੇ। ਅਕਾਲੀ ਦਲ ਨੇ ਝਬਾਲ ਵਾਲੀ ਰੈਲੀ ਦੇ ਵਿੱਚ ਜੋ ਆਪਣਾ ਉਮੀਦਵਾਰ ਉਸੇ ਰੈਲੀ ਵਿੱਚ ਘੋਸ਼ਿਤ ਕਰ ਦਿੱਤਾ, ਜੋ ਕਿ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਅਕਾਲੀ ਦਲ ਨੇ ਉਮੀਦਵਾਰ ਬਣਾਤਾ। ਉੱਥੇ ਹੀ ਦੂਸਰੇ ਪਾਸੇ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਤੋਂ ਵੱਖ ਹੋਏ ਤਿੰਨ ਵਾਰ ਦੇ ਵਿਧਾਇਕ ਇਸੇ ਹਲਕੇ ਦੇ ਹਰਮੀਤ ਸਿੰਘ ਸੰਧੂ, ਜਿਨ੍ਹਾਂ ਨੂੰ ਹਲਕਾ ਇੰਚਾਰਜ ਲਾ ਦਿੱਤਾ ਤੇ ਉਹਨਾਂ ਦਾ ਜਿਹੜਾ ਕਿ ਉਮੀਦਵਾਰ ਬਣਨਾ ਤੈਅ। ਹੁਣ ਜੋ ਦੂਸਰੇ ਨੰਬਰ ਦੀ ਪਾਰਟੀ ਤੇ ਉਹਨਾਂ ਦੇ ਵੱਲੋਂ ਆਪਣਾ ਉਮੀਦਵਾਰ ਉਤਾਰਨ ਲਈ ਜੋ ਇੱਥੇ ਸਰਵੇ ਕਰਵਾਏ ਗਏ ਨੇ, ਜੇਤੂ ਉਮੀਦਵਾਰ ਦੇ ਤੌਰ ਤੇ ਇੱਥੇ ਜਿਹੜਾ ਉਮੀਦਵਾਰ ਉਤਾਰਿਆ ਜਾਣਾ ਹੈ। ਸੋ ਉਹਨਾਂ ਉਮੀਦਵਾਰਾਂ ਦੇ ਵਿੱਚ ਕਿੰਨੇ ਚਿਹਰੇ ਸ਼ਾਮਲ ਨੇ ਜੋ ਇਸ ਟਿਕਟ ਲੈਣ ਦੀ ਰੇਸ ਵਿੱਚ ਲੱਗੇ ਹੋਏ ਨੇ। ਪਹਿਲਾਂ ਟਿਕਟ ਲੈਣ ਦੀ ਰੇਸ ਵਿੱਚ ਜਿਹੜਾ ਚਿਹਰਾ ਕਾਮਯਾਬ ਹੋਵੇਗਾ ਤੇ ਫਿਰ ਜਿੱਤ ਵਿੱਚ ਉਹ ਕਿੰਨੀ ਅਹਿਮੀਅਤ ਰੱਖੇਗਾ, ਜਿੱਤ ਦਰਜ ਕਰੇਗਾ। ਸੋ ਕਾਂਗਰਸ ਪਾਰਟੀ ਦੇ ਵੱਲੋਂ ਇਸ ਹਲਕੇ ਨੂੰ ਬੜਾ ਡੀਪਲੀ ਲਿਆ ਜਾ ਰਿਹਾ, ਕਿਉਂਕਿ ਇਸ ਹਲਕੇ ਤੋਂ ਬਾਅਦ ਦੋ ਹਜ਼ਾਰ ਸਤਾਈ ਦੀ ਸ਼ੁਰੂਆਤ ਹੋ ਜਾਏਗੀ। ਜੋ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਨੀ, ਉਹ ਇਸੇ ਹਲਕੇ ਤੋਂ ਹੀ ਸਟਾਰਟ ਹੋਵੇਗੀ। ਸੋ ਸਭ ਤੋਂ ਪਹਿਲਾਂ ਜੋ ਕਾਂਗਰਸ ਵੱਲੋਂ ਇਸੇ ਹਲਕੇ ਦੀ ਨੁਮਾਇੰਦਗੀ ਕਰ ਚੁੱਕੇ ਲੋਕ ਸਭਾ ਮੈਂਬਰ ਸਰਦਾਰ ਜਸਵੀਰ ਸਿੰਘ ਡਿੰਪਾ ਗਿੱਲ, ਉਹ ਇਸ ਹਲਕੇ ਦੇ ਵਿੱਚ ਦਾਅਵੇਦਾਰ ਮੰਨੇ ਜਾ ਰਹੇ ਨੇ। ਜਸਵੀਰ ਸਿੰਘ ਡਿੰਪਾ ਗਿੱਲ ਜਦੋਂ ਲੋਕ ਸਭਾ ਮੈਂਬਰ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜਾਂ ਚੰਨੀ ਦੀ ਸਰਕਾਰ ਦੇ ਸਮੇਂ ਇੱਥੋਂ ਦੇ ਹਲਕੇ ਦੇ ਲੋਕਾਂ ਦੇ ਵਿੱਚ ਉਹਨਾਂ ਦੀ ਚੰਗੀ ਪੈਂਠ ਸੀ। ਸਰਪੰਚਾਂ ਨਾਲ, ਪ੍ਰਧਾਨਾਂ ਨਾਲ, ਹੋਰ ਮੋਹਤਬਰ ਲੋਕਾਂ ਦੇ ਨਾਲ ਉਹਨਾਂ ਦਾ ਮੇਲ ਜੋਲ ਸੀ ਔਰ ਉਹਨਾਂ ਦੇ ਕੋਲ ਕੰਮਕਾਰ ਵਾਸਤੇ ਲੋਕ ਜਾਂਦੇ ਸੀ ਔਰ ਚੰਗੀ ਜਾਣ ਪਹਿਚਾਣ ਹੈ। ਉਸ ਤੋਂ ਪਹਿਲਾਂ ਕਿ ਜਦੋਂ ਇੱਥੇ ਲੋਕ ਸਭਾ ਚੋਣ ਹੋਈ ਏ, ਉਸ ਵਕਤ ਵੀ ਜਸਵੀਰ ਸਿੰਘ ਡਿੰਪਾ ਨੇ ਖੁਦ ਇੱਥੋਂ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਇਸ ਹਲਕੇ ਤੋਂ, ਅਤੇ ਉਹਨਾਂ ਨੇ ਇੱਥੇ ਜੋ ਕਾਂਗਰਸੀ ਜੋ ਕੁਲਬੀਰ ਸਿੰਘ ਜੀਰਾ ਨੂੰ ਇਸ ਹਲਕੇ ਦੀ ਟਿਕਟ ਦਵਾਈ ਅਤੇ ਖੁਦ ਉਹਨਾਂ ਨੇ ਚੋਣ ਕਮਾਨ ਸੰਭਾਲੀ ਹੋਈ ਸੀ। ਸੋ ਜਸਵੀਰ ਸਿੰਘ ਡਿੰਪਾ ਇਸ ਹਲਕੇ ਦੇ ਵਿੱਚ ਮਜ਼ਬੂਤ ਦਾਅਵੇਦਾਰ ਆਪਣੇ ਆਪ ਨੂੰ ਪੇਸ਼ ਕਰ ਰਹੇ ਨੇ ਔਰ ਉਹਨਾਂ ਨੇ ਕਿਹਾ ਕਿ ਜੇਕਰ ਹਾਈ ਕਮਾਨ ਨੇ ਉਹਨਾਂ ਨੂੰ ਇੱਥੋਂ ਟਿਕਟ ਦਿੱਤੀ ਤਾਂ ਉਹ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਉਣਗੇ। ਜਦੋਂ ਕਿ ਜਸਵੀਰ ਸਿੰਘ ਡਿੰਪਾ ਦਾ ਆਪਣਾ ਨਿੱਜੀ ਹਲਕਾ ਤਾਂ ਪਹਿਲਾਂ ਜੋ ਉਹ ਜੰਡਿਆਲਾ ਗੁਰੂ ਜਾਂ ਬਾਬਾ ਬਕਾਲਾ ਜੋ ਬਿਆਸ ਦੇ ਵਿੱਚ ਉੱਥੋਂ ਚੋਣ ਲੜਦੇ ਸੀ, ਪਰ ਹੁਣ ਉਹ ਜਿਹੜਾ ਰਾਖਵੇਂ ਰੱਖੇ ਕਰ ਦਿੱਤੇ ਗਏ ਨੇ, ਜਿਸ ਕਰਕੇ ਜਸਵੀਰ ਸਿੰਘ ਡਿੰਪਾ ਨੂੰ ਜਦੋਂ ਪਿਛਲੇ ਦਿਨੀ ਉਹਨਾਂ ਨੂੰ ਹਲਕਾ ਇੰਚਾਰਜ ਲਾਇਆ ਗਿਆ ਸੀ ਤਾਂ ਉਹਨਾਂ ਨੂੰ ਨਵਜੋਤ ਸਿੰਘ ਸਿੱਧੂ ਦੇ ਹਲਕੇ ਦੇ ਵਿੱਚ ਜਾ ਕੇ ਜੋ ਉਹਨਾਂ ਨੂੰ ਕਮਾਂਡ ਦਿੱਤੀ ਗਈ, ਪਰ ਨਵਜੋਤ ਸਿੰਘ ਸਿੱਧੂ ਜੋੜਾ ਫਿਰ ਸਰਗਰਮ ਹੋ ਗਿਆ। ਉਹਨਾਂ ਨੇ ਕਹਿ ਦਿੱਤਾ ਕਿ ਉਹ ਇੱਥੋਂ ਹੀ ਚੋਣ ਲੜਨਗੇ। ਜਦੋਂ ਉਹਨਾਂ ਦੀ ਪਤਨੀ ਦਾ ਬਿਆਨ ਆਇਆ ਤਾਂ ਉਸ ਤੋਂ ਬਾਅਦ ਜਸਵੀਰ ਸਿੰਘ ਡਿੰਪਾ ਅੰਮ੍ਰਿਤਸਰ ਜੋ ਪੂਰਬੀ ਦੇ ਵਿੱਚ ਨਹੀਂ ਗਏ, ਕਿਉਂਕਿ ਉਹਨਾਂ ਨੂੰ ਬਹੁਤ ਔਖਾ ਸੀ ਉੱਥੇ ਜਾਣਾ। ਨਵਜੋਤ ਸਿੰਘ ਸਿੱਧੂ ਦੇ ਮੁਕਾਬਲੇ ਦੇ ਵਿੱਚ ਜਸਵੀਰ ਸਿੰਘ ਡਿੰਪਾ ਉੱਥੇ ਜਾ ਕੇ ਜੋ ਆਪਣੇ ਆਪ ਨੂੰ ਕੁਝ ਐਸਾ ਆਪਣੇ ਖਿਲਾਫ ਜੋ ਨਹੀਂ ਲੈਣਾ ਚਾਹੁੰਦੇ ਸੀਗੇ। ਨਵਜੋਤ ਸਿੰਘ ਸਿੱਧੂ ਨਾਲ ਡਿੰਪਾ ਦਾ ਬਹੁਤ ਜ਼ਿਆਦਾ ਨੇੜਤਾ ਹੈ, ਜਿਸ ਕਾਰਨ ਨਵਜੋਤ ਸਿੰਘ ਸਿੱਧੂ ਜੋੜਾ ਉੱਥੇ ਸਰਗਰਮ ਹੈ ਔਰ ਉਹਨਾਂ ਨੇ ਚੋਣ ਲੜਨ ਦਾ ਵੀ ਐਲਾਨ ਕੀਤਾ ਹੋਇਆ, ਜਿਸ ਕਰਕੇ ਜਸਵੀਰ ਸਿੰਘ ਡਿੰਪਾ ਹੋਰੀ ਵੀ ਇਹੀ ਸੋਚ ਰਹੇ ਨੇ ਕਿ Tarntaran ਹਲਕੇ ਦੇ ਵਿੱਚ ਆਪਣੀ ਸਥਿਤੀ ਮਜ਼ਬੂਤ ਕੀਤੀ ਜਾਵੇ ਔਰ Tarntaran ਹਲਕੇ ਦੇ ਵਿੱਚ ਜੇਕਰ ਇਹ ਚੋਣ ਨਹੀਂ ਵੀ ਜਿੱਤੀ ਜਾਂਦੀ ਜਿਮਨੀ ਚੋਣ, ਤਾਂ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਹਲਕੇ ਵਿੱਚ ਡਿੰਪਾ ਦਾ ਚੰਗਾ ਪ੍ਰਭਾਵ ਬਣ ਜਾਵੇਗਾ। ਸੋ ਡਿੰਪਾ ਇਸ ਸਮੇਂ ਸਭ ਤੋਂ ਅੱਗੇ ਚੱਲ ਰਹੇ ਨੇ। ਉਸ ਤੋਂ ਬਾਅਦ ਦੂਸਰਾ ਚਿਹਰਾ ਆਉਂਦਾ ਰਾਜਵੀਰ ਸਿੰਘ ਭੁੱਲਰ, ਜਿਨ੍ਹਾਂ ਦੀ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਹੋਰ ਪੰਜਾਬ ਦੇ ਲੀਡਰਾਂ ਨਾਲ ਅਤੇ ਹਾਈ ਕਮਾਂਡ ਤੱਕ ਵੀ ਉਹਨਾਂ ਦਾ ਜਿਹੜਾ ਕਿ ਅਸਰ ਰਸੂਖ ਹੈ। ਰਾਜਵੀਰ ਸਿੰਘ ਭੁੱਲਰ ਤੋਂ ਬਾਅਦ ਆ ਜਾਂਦਾ ਹੈ ਕਰਨਵੀਰ ਸਿੰਘ ਬੁਰਜ, ਜਿਨ੍ਹਾਂ ਦੀ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਥਾਪੜਾ ਹੈ ਔਰ ਕਰਨਵੀਰ ਸਿੰਘ ਬੁਰਜ ਨੇ ਤਾਂ ਜੋ Tarntaran ਹਲਕੇ ਦੇ ਵਿੱਚ ਰੈਲੀਆਂ ਕਰਨੀਆਂ ਵੀ ਸ਼ੁਰੂ ਕਰ ਦਿੱਤੀਆਂ ਨੇ, ਜੋ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਉਹ ਕਾਂਗਰਸ ਦੇ ਨਾਲ ਜੋ ਰੈਲੀਆਂ ਕਰ ਰਹੇ ਨੇ, ਕਾਂਗਰਸ ਲਈ ਪ੍ਰਚਾਰ ਵੀ ਕਰ ਰਹੇ ਨੇ। ਔਰ ਇਸ ਤੋਂ ਬਾਅਦ ਅੱਗੇ ਕਿਰਨਜੀਤ ਸਿੰਘ ਮਿੱਠਾ ਜਾਂ ਇੱਕ ਦੋ ਨਾਮ ਹੋਰ ਵੀ ਆਉਂਦੇ ਨੇ ਜਿਹੜੇ ਆਪਣੀ ਦਾਅਵੇਦਾਰੀ ਜਤਾ ਰਹੇ ਨੇ। ਪਰ ਕਾਂਗਰਸ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਆਪਣਾ ਇੱਥੇ ਕਿਹੜਾ ਉਮੀਦਵਾਰ ਉਤਾਰੇਗੀ, ਜੋ ਕਿ ਹਾਈ ਕਮਾਂਡ ਤੱਕ ਜਿਸ ਉਮੀਦਵਾਰ ਦੀ ਪੂਰੀ ਪਹੁੰਚ ਹੋਵੇਗੀ। ਜਸਬੀਰ ਸਿੰਘ ਡਿੰਪਾ ਗਿੱਲ, ਜਿਹੜਾ ਕਿ ਲੋਕ ਸਭਾ ਮੈਂਬਰ ਰਿਹਾ ਔਰ ਦਿੱਲੀ ਦੇ ਵਿੱਚ ਉਹਨਾਂ ਜਿਹੜੀ ਹਾਈ ਕਮਾਂਡ ਦੇ ਲੀਡਰ ਨੇ, ਜਿਸ ਤਰ੍ਹਾਂ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਮੱਲਿਕਾਰਜੁਨ ਖੜਗੇ, ਸੋਨੀਆ ਗਾਂਧੀ, ਰਾਹੁਲ ਗਾਂਧੀ ਜਾਂ ਜਨਰਲ ਸਕੱਤਰ ਨੇ ਜਿਹੜੇ ਕਾਂਗਰਸ ਪਾਰਟੀ ਦੇ, ਜਿਹੜਾ ਕਿ ਪੰਜਾਬ ਦੇ ਇੰਚਾਰਜ ਨੇ, ਉਹਨਾਂ ਨਾਲ ਵੀ ਉਹਨਾਂ ਦੀ ਚੰਗੀ ਜਾਣ ਪਹਿਚਾਣ ਹੈ ਔਰ ਕੇ ਸੀ ਵੇਣੂਗੋਪਾਲ ਜਿਹੜੇ ਕਿ ਉਹਨਾਂ ਦੇ ਨਾਲ ਵੀ ਉਹਨਾਂ ਦੀ ਚੰਗੀ ਜਿਹੜੀ ਆਪਸੀ ਦੋਸਤੀ ਵੀ ਹੈ। ਸੋ ਇਸੇ ਕਰਕੇ ਮੰਨਿਆ ਜਾ ਰਿਹਾ ਕਿ ਜਸਵੀਰ ਸਿੰਘ ਡਿੰਪਾ ਹੀ ਕਾਂਗਰਸ ਦੀ ਟਿਕਟ ਲੈਣ ਵਿੱਚ ਕਾਮਯਾਬ ਹੋ ਜਾਣਗੇ ਔਰ ਕਾਂਗਰਸ ਪਾਰਟੀ ਦੇ ਵੱਲੋਂ ਵੀ ਇਹੀ ਦੇਖਿਆ ਜਾ ਰਿਹਾ ਕਿ ਕੋਈ ਵੱਡਾ ਤੇ ਮਜ਼ਬੂਤ ਚਿਹਰਾ ਹੋਵੇ ਜਿਹੜਾ ਆਮ ਆਦਮੀ ਪਾਰਟੀ ਨੂੰ ਟੱਕਰ ਦੇ ਸਕੇ। ਜਿਸ ਤਰ੍ਹਾਂ ਲੁਧਿਆਣਾ ਪੱਛਮੀ ਦੇ ਵਿੱਚ ਜੋ ਕਾਂਗਰਸ ਨੇ ਹਾਈ ਕਮਾਂਡ ਨੇ ਟਿਕਟ ਦਾ ਐਲਾਨ ਕਰ ਦਿੱਤਾ, ਜਦੋਂ ਕਿ ਲੁਧਿਆਣਾ ਦੇ ਵਿੱਚ ਪੰਜਾਬ ਦੇ ਪ੍ਰਧਾਨ ਆਸ਼ੂ, ਜਿਹੜੇ ਭਾਰਤ ਭੂਸ਼ਣ ਆਸ਼ੂ, ਉਹਨਾਂ ਦੇ ਟਿਕਟ ਦੇਣ ਦੇ ਵਿੱਚ ਸਹਿਮਤੀ ਨਹੀਂ ਸੀਗੀ, ਕਿਉਂਕਿ ਉੱਥੇ ਭਾਰਤ ਭੂਸ਼ਣ ਆਸ਼ੂ ਦੀ ਬਜਾਏ ਜੇਕਰ ਹਾਈ ਕਮਾਂਡ ਆਸ਼ੂ ਨੂੰ ਟਿਕਟ ਨਾ ਦਿੰਦੀ ਤਾਂ ਉਸ ਦੇ ਨਤੀਜੇ ਕੁਝ ਹੋਰ ਹੋਣੇ ਸੀ। ਬੈਂਸ ਭਰਾ ਜੇਕਰ ਉੱਥੇ ਟਿਕਟ ਲੈ ਲੈਂਦੇ ਤਾਂ ਉੱਥੇ ਜਿਹੜਾ ਕਿ ਬੈਂਸ ਭਰਾ ਇਹ ਸਥਿਤੀ ਬਦਲ ਸਕਦੇ ਸੀਗੇ। ਇਹ ਅੱਜ ਵੀ ਰਾਜਾ ਵੜਿੰਗ ਦਾ ਕਹਿਣਾ ਹੈ, ਹੋਰ ਵੀ ਜਿਹੜੇ ਲੀਡਰ ਨੇ ਉਹਨਾਂ ਦਾ ਕਹਿਣਾ ਹੈ, ਪਰ ਹਾਈ ਕਮਾਂਡ ਕੋਲ ਜਾ ਕੇ ਜੋ ਭਾਰਤ ਭੂਸ਼ਣ ਆਸ਼ੂ ਆਪਣੀ ਟਿਕਟ ਲੈ ਕੇ ਆ ਗਏ, ਉਸ ਤੋਂ ਬਾਅਦ ਇਹ ਚੋਣ ਦੇ ਵਿੱਚ ਜੋ ਆਪਸੀ ਫੁੱਟ ਦੇਖੀ ਗਈ, ਆਪਸੀ ਜਿਹੜਾ ਕਿ ਉਹ ਖਿੱਚੋਤਾਣ ਦੇਖੀ ਗਈ, ਰਾਜਾ ਵੜਿੰਗ ਉੱਥੇ ਜਿਹੜਾ ਪ੍ਰਚਾਰ ਕਰਨ ਵਾਸਤੇ ਵੀ ਨਹੀਂ ਗਏ। ਸੋ ਇਹ ਆਪਸੀ ਫੁੱਟ ਕਰਕੇ ਭਾਵੇਂ ਚੋਣ ਹਾਰ ਗਏ, ਪਰ Tarntaran ਦੇ ਵਿੱਚ ਐਸਾ ਕੁਝ ਨਹੀਂ। Tarntaran ਦੇ ਵਿੱਚ ਡਿੰਪਾ ਗਿੱਲ ਜਿਹੜਾ ਉਹ ਕਿਸੇ ਵੀ ਧੜੇ ਨਾਲ ਨਹੀਂ ਹੈ, ਸਾਰੇ ਧੜਿਆਂ ਨਾਲ ਉਸਦੀ ਬਣਦੀ ਹੈ, ਸਾਰੇ ਧੜਿਆਂ ਦੇ ਵਿੱਚ ਉਸਦੀ ਚੰਗੀ ਪੈਂਠ ਹੈ। ਪ੍ਰਤਾਪ ਬਾਜਵਾ, ਰਾਜਾ ਵੜਿੰਗ ਜਾਂ ਹਾਈ ਕਮਾਨ, ਉਹਨਾਂ ਸਾਰਿਆਂ ਦੇ ਵਿੱਚ ਉਸਦੀ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ ਹੈ। ਸੋ ਇੱਥੇ ਦਾ ਜਿਹੜਾ Tarntaran ਦਾ ਲੁਧਿਆਣੇ ਨਾਲੋਂ ਵੱਖਰਾ ਦੇਖਿਆ ਜਾਵੇਗਾ, ਲੁਧਿਆਣੇ ਵਰਗਾ ਮਾਹੌਲ ਨਹੀਂ ਹੋਵੇਗਾ ਔਰ Tarntaran ਦੀ ਜਿਮਨੀ ਚੋਣ ਕਾਂਗਰਸ ਲਈ ਇੱਕ ਬਹੁਤ ਅਹਿਮੀਅਤ ਹੋਵੇਗੀ ਦੋ ਹਜ਼ਾਰ ਸਤਾਈ ਲਈ। ਜੇਕਰ ਕਾਂਗਰਸ ਇਹ ਚੋਣ ਜਿੱਤਦੀ ਏ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨੀ ਤੈਅ ਹੋ ਸਕਦੀ ਏ। ਜੇਕਰ ਕਾਂਗਰਸ ਇਹ ਚੋਣ ਵੀ ਹਾਰ ਜਾਂਦੀ ਏ ਤਾਂ ਫਿਰ ਕਾਂਗਰਸ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਵਿੱਚ ਆਉਣ ਲਈ ਬਹੁਤ ਕੁਝ ਬਦਲਾਅ ਕਰਨੇ ਪੈਣਗੇ। ਕਾਂਗਰਸ ਨੂੰ ਆਪਣੇ ਅੰਦਰ ਝਾਤੀ ਮਾਰਨੀ ਪਵੇਗੀ ਕਿ ਸਾਡੀ ਘਾਟ ਕਿੱਥੇ ਰੜਕ ਰਹੀ ਏ ਔਰ ਸਾਨੂੰ ਦੋ ਹਜ਼ਾਰ ਸਤਾਈ ਤੱਕ ਚੋਣਾਂ ਜਿੱਤਣ ਲਈ ਕੀ ਕੁਝ ਕਰਨਾ ਪਵੇਗਾ, ਇਹ ਜਿਮਨੀ ਚੋਣ ਤੈਅ ਕਰੇਗੀ।